ਪੀਰ ਬਾਬਾ ਫਲਾਹੀ ਸ਼ੇਰਗੜ੍ਹ ਬੇਟ ਵਿਖੇ ਤਿੰਨ ਰੋਜ਼ਾ ਜਿਹੜਾ ਟੂਰਨਾਮੈਂਟ ਚੱਲ ਰਿਹਾ, ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਕੱਲ ਹੋ ਚੁੱਕੀਆਂ, ਕੁੱਤਿਆਂ ਦੀਆਂ ਦੌੜਾਂ ਅੱਜ ਆਰੰਭ ਹੋਣ ਜਾ ਰਹੀਆਂ ਤੇ ਉਹਦੇ ਮੁਤਲਕ ਇਹ ਵੀਡੀਓ ਜਿਹੜੀ ਆ ਇਹ ਅਸੀਂ ਇੱਥੇ ਇਹ ਬਣਾਈ ਆ। BET NEWS Punjab ਦੇ ਉੱਤੇ ਤੁਹਾਡਾ ਸਵਾਗਤ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਿਹੜਾ ਉਹ ਜ਼ਰੂਰ ਕਰ ਲੈਣਾ। ਕੁੱਤੇ ਲੈ ਕੇ ਵੀਰ ਜਿਹੜੇ ਆ ਉਹ ਇੱਥੇ ਪੁੱਜੇ ਹੋਏ ਆ। ਕੁੱਤਿਆਂ ਦੀ ਸੇਵਾ ਦੇਖੋ ਕਿਸ ਤਹਿਤ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਬਹੁਤ ਵੱਡਾ ਮੇਲਾ ਜਿਹੜਾ ਉਹ ਬਣ ਚੁੱਕਿਆ। ਦੇਖੋ ਵੀਰ ਪੱਖੀ ਦੇ ਨਾਲ ਇਹ ਜਿਹੜਾ ਕਿ ਕੁੱਤੇ ਨੂੰ ਠੰਡਕ ਪਹੁੰਚਾਉਣ ਦੀ ਕੋਸ਼ਿਸ਼ ਜਿਹੜਾ ਇੱਥੇ ਉਹ ਵੀ ਇਹ ਕਰਦਾ ਨਜ਼ਰ ਆਉਂਦਾ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿਵੇਂ ਕਿਵੇਂ ਇਹ ਜਿਹੜੇ ਕੁੱਤੇ ਆ ਉਹ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਤੇ ਕਿਵੇਂ ਕਿਵੇਂ ਇਹ ਇਹਨਾਂ ਦੇ ਰੇਟ ਜਿਹੜੇ ਆ ਉਹ ਰਹਿੰਦੇ ਆ ਜਾਂ ਪ੍ਰਬੰਧਾਂ ਨੂੰ ਲੈ ਕੇ ਵੀ ਜਿਹੜੀ ਆ ਉਹ ਗੱਲਬਾਤ ਆਪਾਂ ਜ਼ਰੂਰ ਕਰਾਂਗੇ।
ਖਿਜਕਣੀ ਪੈਂਦੀ ਹੈ ਵੀ ਹੈਂ। ਤੇ ਇੰਨਾ ਹੌਂਕਦਾ ਕਾਹਤੇ ਆ ਵੀਰ? ਹੈ ਤਾਂ ਠੰਡ ਆ।
ਇਹਨਾਂ ਦੀ ਬਰੀਡ ਹੀ ਇਹੋ ਜਿਹੀ ਆ, ਬਸ ਇਹਨੇ ਆਹੀ ਕੁਛ ਕਰਨਾ।
ਅੱਛਾ ਵੀਰੇ, ਹਾਂ
ਕਾਹਲੇ ਪੈਂਦੇ ਵੀ ਕਿਹੜੀ ਕੜੀ ਫੜ ਕੇ ਭਜਾਓ।
ਹੂੰ
ਤੇ ਢੋਲਾ ਇਹਦੇ ਉੱਤੇ ਡਿੱਗਦਾ ਉਹਨਾਂ ਚਿਰ ਮੂੰਹ ਵੱਲ ਨੂੰ ਪਾਸਾ ਕਰਕੇ ਪਰਲੇ ਪਾਸੇ ਨੂੰ ਮੂੰਹ ਕਰ, ਗੱਡੀ ਵਾਲੇ ਪਾਸੇ ਨੂੰ ਮੂੰਹ ਕਰ।
ਨਹੀਂ, ਇਹ ਕਿਆ ਕਹਿੰਦਾ ਵੀ ਛੱਡ ਦੋ ਹੁਣ।
ਉਹ ਇਹ ਫਿਰ ਪੈਂਦਾ ਨਹੀਂ, ਫਿਰ ਉੱਠ ਜਾਂਦਾ, ਫਿਰ ਖੜਾ ਰਹੇਗਾ ਉੱਥੇ।
ਜਿੰਨੀ ਮਾਰ ਰੈਸਟ ਹੋ ਜਵੇ, ਰੈਸਟ ਕਰਾਉਣੀ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਨਾਲ ਪਤਾ ਲੱਗ ਜੂ। ਸਤਿ ਸ੍ਰੀ ਅਕਾਲ ਜੀ।
ਇਹ ਕੀ ਸ਼ੁਭ ਨਾਮ ਹੈਗਾ ਵੀਰ ਦਾ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਸਿੰਘ। ਪਿਛਲੇ ਤੋਂ ਪਿਛਲੇ ਸਾਲ ਜਿਹੜਾ ਤੁਹਾਡਾ ਕੁੱਤਾ ਆ ਉਹ ਫਸਟ ਪੋਜੀਸ਼ਨ ਤੇ ਆਇਆ ਸੀ।
ਹਾਂ, ਕੁੱਤੀ ਫਾਸਟ ਸੀ ਜੀ ਆਪਣੀ ਬਲੈਕ ਕੁਈਨ।
ਹਾਂਜੀ, ਕੀ ਬਲੈਕ ਕੁਈਨ ਉਹਦਾ ਨਾਂ ਸੀ ਹਨਾ ਜੀ?
ਹਾਂਜੀ।
ਤੇ ਜਿਵੇਂ ਅੱਜ ਵੀ ਆਪਾਂ ਆ ਦੇਖਦੇ ਆ ਕਿ ਸ- ਅਹ ਕੁੱਤਿਆਂ ਦੀ ਜਿਹੜੇ ਅਹ, ਅਹ, ਭਰਮਾਰ ਹੈਗੀ ਆ ਤੇ ਇੰਟਰਨੈਸ਼ਨਲ ਕੁੱਤਾ ਤਾਂ ਨਹੀਂ ਇਹਦੇ ਵਿੱਚ ਕੋਈ ਵੀ ਅਹ, ਪਾਇਆ ਜਾਂਦਾ?
ਨਹੀਂ, ਇਹ ਇੰਡੀਅਨ ਹੀ ਹੈ ਸਾਰੇ, ਸਾਰੇ ਇੰਡੀਅਨ ਹੀ ਹੈ।
ਇੰਡੀਅਨ ਆ ਸਾਰੇ ਹਨਾ ਵੀ। ਜਿੱਦਾਂ ਮੈਂ ਅਸੀਂ ਦੇਖਦੇ ਆ ਕਿ ਬਹੁਤ ਸਾਂਭ ਸੰਭਾਲ ਕੀਤੀ ਜਾਂਦੀ ਆ ਹਨਾ, ਤੇ ਕੁਝ ਸਪਰੇਅ ਵਗੈਰਾ ਉਹਦੇ ਤੇ ਮਾਰੇ ਜਾਂਦੇ ਆ, ਉਹ ਕੀ ਕਾਰਨ ਹੁੰਦਾ?
ਇਹ ਪਾਣੀ ਹੀ ਹੈ ਜੀ ਸਪਰੇ, ਵੈਸੇ ਤਾਂ ਕੁਛ ਹੈ ਨਹੀਂ, ਪਾਣੀ ਹੀ ਹੈ ਵੈਸੇ, ਠੰਡਾ ਰੱਖਣ ਨਹੀਂ ਹੁੰਦਾ ਕੁੱਤੇ ਤੇ।
ਅੱਛਾ।
ਗਰਮੀ ਬਹੁਤ ਜ਼ਿਆਦਾ ਨਾ, ਜਿਵੇਂ ਹੁਣ ਇੱਥੇ ਚਾਨਣੀਆਂ ਦੀ ਲੋੜ ਸੀਗੀ ਉੱਪਰ, ਧੁੱਪ ਬਹੁਤ ਜ਼ਿਆਦਾ ਆ ਨਾ, ਤੇ ਇਕੱਲੇ ਪਾਸੇ ਇਹਨਾਂ ਨੇ ਪਰਦਾ ਹੀ ਕੀਤਾ ਹੋਇਆ ਤੇ ਉੱਪਰੋਂ ਛੱਤ ਟਾਈਪ ਕੁਛ ਹੈ ਨਹੀਂਗਾ।
ਅੱਛਾ ਜੀ। ਹੂੰ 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 ਅੱਛਾ,
ਹਾਂ, ਤੇ ਹੁਣ ਕੁੱਤੇ ਧੁੱਪ ਜ਼ਿਆਦਾ ਫਿਰ ਹੌਂਕਣ ਲੱਗ ਜਾਂਦੇ ਕੁੱਤੇ।
ਹੌਂਕਣ ਲੱਗ ਜਾਂਦੇ ਆ।
ਹਾਂ, ਗਰਮੀ ਬਹੁਤ ਜ਼ਿਆਦਾ।
ਵੀ ਆਉਣ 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 ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਕਮੇਟੀ ਜਿਹੜੀ ਆ ਵੀ ਹੋਰ ਕੋਈ ਪ੍ਰਬੰਧ ਕਰ ਦੇਵੇ?
ਹਾਂ, ਵੀ ਪ੍ਰੋਪਰ ਟੈਂਟ ਲੱਗਿਆ ਹੋਵੇ ਜੀ ਉੱਪਰ, ਜਿਵੇਂ ਛੱਤ ਹੋਵੇ ਪੂਰੀ ਵਧੀਆ ਤੇ ਛਾਂ ਹੋਵੇ, ਕੁੱਤੇ ਅੰਦਰ ਛਾਂ 'ਚ ਬੈਠੇ ਹੋਣ।
ਹੂੰ ਕਿੱਦਾਂ ਵੀ ਆਪਾਂ ਨੂੰ ਉਹਦੇ ਵਿੱਚ ਆਉਂਦਾ ਹੀ ਨਹੀਂ ਹੁਣ ਆ ਐਂਟਰੀ ਹੁੰਦੀ ਆ।
ਕੱਲੇ ਦੇ ਨਾਂ ਲਿਖਾਉਣਾ।
ਕਰਾ ਦੀ ਬਾਅਦ ਚ ਜਿੰਨੇ ਮਰਜ਼ੀ ਕੁੱਤਾ ਲਵਾ ਲਿਆ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰ?
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਗਰਾਊਂਡ ਜਿਹੜਾ ਆ ਇਹ ਹੁਣ ਕ- ਕੁੱਤਿਆਂ ਦੇ ਭਜਾਉਣ ਦੇ ਮੁਤਲਕ ਪੂਰਾ ਹੋ ਗਿਆ ਕਿ ਨਹੀਂ ਕਿਵੇਂ?
ਬਿਲਕੁਲ ਬਾਈ ਜੀ, ਗਰਾਊਂਡ ਪੂਰਾ ਰੈਡੀ ਆ ਜੀ।
ਹੂੰ।
ਅੱਸੀ ਵੀਹ ਤੇ ਰੱਖਿਆ ਵੀਰ ਜੀ, ਇੱਕ ਨੰਬਰ ਗਰਾਊਂਡ ਆ ਜੀ, ਏ ਕਲਾਸ।
ਅੱਛਾ। ਹੂੰ, ਇਹ ਕਲਾਸ ਜਾਣੀ ਕੋਈ ਕੋਈ ਡਲੀ ਵਗੈਰਾ ਦੀ ਕੋਈ ਉਹ ਗੱਲ ਨਹੀਂ ਹੈਗੀ।
ਨਾ ਬਾਈ ਜੀ, ਐਵਰੀਥਿੰਗ ਓਕੇ। ਬਾਕੀ ਵੱਡੇ ਵੀਰੇ ਵੀ ਆ ਗਏ।
ਹੂੰ।
ਕਿਵੇਂ ਆ ਜੀ ਗਰਾਊਂਡ ਜੀ?
ਸੁਹਾਗਾ ਆਪਾਂ ਨਾ ਮਾਰੀਏ।
ਵੀਰੇ ਹੁਣ ਮੈਂ ਕਿਹਦੀ ਮ- ਮੰਨਾਂ, ਕਿਹਦੀ ਨਾ ਮੰਨਾਂ?
ਨਹੀਂ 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 ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸੋ। ਅ, ਇਹ ਇੱਥੇ ਚਲੋ ਕਮੇਟੀ ਦੇ ਵਿੱਚ ਵੀ ਹੈਗੇ ਆ ਵੀ ਤੁਹਾਡੇ ਮੁਤਲਕ ਗਰਾਊਂਡ ਜਿਹੜਾ ਸ- ਇਹ ਸਹੀ ਨਹੀਂ ਹੈਗਾ ਜੀ?
ਨਹੀਂ ਨਹੀਂ, ਆਪਾਂ ਨਾ ਰੋਡ ਤੇ ਆ ਗਿਆ ਸੁਹਾਗੇ ਨਾਲ ਜ਼ਿਆਦਾ ਫਿਰਨ ਦੇ ਨਾਲ ਰੋਡ ਆਉਣਗੇ ਉੱਤੇ।
ਹੂੰ ਹੂੰ।
ਹੁਣ ਪੰਜਾਹ ਜਣੇ ਕਹਿ ਰਹੇ ਨੇ, ਜ਼ਿਆਦਾ ਆਉਣੇ
ਜੇ ਜੇ ਇਹਨੂੰ ਜੇ ਰੂਟਾਵੇਟਰ ਮਾਰਦੀ ਫਿਰ ਫੁੱਲਮਾ ਹੋ ਜਾਣਾ, ਫਿਰ ਕੁੱਤੇ ਦਾ ਜ਼ੋਰ ਲੱਗੂ।
ਤੇ ਪੋਲਾ ਹੋ ਜਾਣਾ ਜ਼ਰੂਰ।
ਹੂੰ
ਇਸ ਕਰਕੇ ਇਹ ਗਰਾਊਂਡ ਬਿਲਕੁਲ ਇਸ ਟਾਈਮ ਤੁਸੀਂ ਆਪ ਚੈੱਕ ਕਰੋ ਵੱਡੇ ਵੀਰੇ, ਚੈੱਕ ਕਰੋ।
ਮੈਨੂੰ ਤਾਂ ਠੀਕ ਲੱਗਦੀ ਗਰਾਊਂਡ,
ਹੈ
ਹੂੰ।
ਮੈਨੂੰ ਤਾਂ ਠੀਕ
ਸਹੀ ਆ।
ਵੀ ਸਹੀ ਹੈ। ਨਹੀਂ, ਇਹ ਕੱਚੀ ਰੋੜੀ, ਕੱਚੀ ਰੋੜੀ ਹੈ ਉੱਪਰ
ਇਹ ਰੋੜੀ ਭੁਰਦੀ ਆ ਵੱਡੇ ਵੀਰ ਜੀ, ਦੇਖੋ ਆ ਦੇਖੋ,
ਲੱਗਦੀ।
ਦੀ।
ਆਪਾਂ ਜੇ ਜ਼ਿਆਦਾ ਸੁਹਾਗਾ
ਠੀਕ ਹੈ ਜੀ।
ਹੂੰ ਹੂੰ।
ਮਾਰਦੇ ਪੱਕ ਜੂ।
ਆਪਾਂ ਬੇਜ਼ਬਾਨਾਂ ਨਾਲ ਕੋਈ ਧੱਕਾ ਨਹੀਂ ਕਰਨਾ ਕਿਸੇ ਵੀ ਕਿਸਮ ਦਾ।
ਫਿਰ ਹੂੰ
ਮੁੱਕ ਦੀ ਗੱਲ ਇਹ ਆ, ਆਪਾਂ ਨੂੰ ਬਹੁਤਾ ਤਾਂ ਸੋਚਣ ਦੀ ਲੋੜ ਹੀ ਨਹੀਂ ਆ, ਆਪਣੀਆਂ ਉਂਗਲਾਂ ਹੀ ਮਾਰ ਕੇ ਦੇਖ ਲਓ, ਆਹ ਲਓ, ਆਹੀ ਕੁੱਤੇ ਨੇ ਪੈਰ ਪੱਟੇ,
ਹੂੰ ਆ ਠੀਕ ਆ।
ਹਾਂਜੀ, ਇਹੀ ਹੈ ਜੀ,
ਹੂੰ
ਕੁੱਤੇ ਨੇ ਨਹੀਂ ਕਰਦਾ।
ਬਿਲਕੁਲ ਬਿਲਕੁਲ ਸਹੀ।
ਹੂੰ
ਜਦੋਂ ਇੰਨਾ ਪੈਰ ਪੱਟਦਾ ਤੇ ਪੱਟ ਆਉਂਦਾ ਨਾ, ਉਹਦੇ ਨਾਲ ਦੀ ਗਰਾਊਂਡ ਕੋਈ ਨਹੀਂ।
ਇਹ ਸੀਨੀਅਰ ਸ਼ਿਕਾਰੀ ਹੈ ਜੀ, ਤੁਹਾਡੇ ਮੁਤਾਬਕ ਓਕੇ ਆ ਜੀ?
ਹੂੰ।
ਮੈਂ ਤਾਂ ਕਹੂੰਗਾ ਨਾ ਮਾਰੀਏ ਆਪਾਂ।
ਓਕੇ ਵੀਰ ਜੀ, ਓਕੇ, ਠੀਕ ਹੈ।
ਅਹ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਮਤਲਬ ਕੁੱਤੇ ਜਿਹੜੇ ਆ ਇਹ ਅਹ ਭਜਾਉਂਦਿਆਂ ਨੂੰ ਜੀ?
ਸਾਨੂੰ ਜੀ ਉੱਨੀ ਸੌ ਚੁਰਾਸੀ ਦੇ ਲੱਗੇ ਹੋਏ ਆ।
ਉੱਨੀ ਸੌ ਚੁਰਾਸੀ ਦੇ ਲੱਗੇ ਹੋਏ ਆ। ਪੂਰਾ ਤਜਰਬਾ ਜਾਣੀ ਕਿ ਹੈਗਾ। ਕਿਹੜਾ ਪਿੰਡ ਆ ਜੀ ਤੁਹਾਡਾ?
ਸ਼ਾਹਕੋਟ।
ਅਹ ਸ਼ਾਹਕੋਟ। ਕੀ ਸ਼ੁਭ ਨਾਮ ਵੀਰ ਦਾ?
ਮੇਰਾ ਨਾਂ ਜੀ ਭੁਪਿੰਦਰ ਸਿੰਘ ਆ, ਪੂਰਾ ਨਾਂ ਉਹਦਾ ਲਾਡੀ ਭਲਵਾਨ ਦੇ ਨਾਂ ਨਾਲ ਜਾਣਦੇ ਸਾਰੇ।
ਅੱਛਾ, ਲਾਡੀ ਬਾਂਦ ਕਹਿੰਦੇ ਆ। ਤੇ ਬਹੁਤ ਧੰਨਵਾਦ ਆ ਤੁਹਾਡਾ ਇੱਥੇ ਸ਼ੇਰ
ਉੱਨੀ ਸੌ ਪਚਾਸੀ ਛਿਆਸੀ ਦੇ ਅਸੀਂ ਕੁਰਸੀਆਂ ਭਜਾਉਂਦੇ ਵੀ ਆ ਤੇ ਇਕੱਲੇ ਭਜਾਉਂਦੇ ਨਹੀਂ, ਅਸੀਂ ਜਿੱਤਦੇ ਵੀ ਆਏ ਹਾਂ।
ਜਿੱਤਦੇ ਵੀ ਰਹੇ। ਨਹੀਂ, ਠੀਕ ਹੈ, ਠੀਕ।
ਮੇਰੇ ਉਸਤਾਦ ਜੀ ਸੀਗੇ ਸਰਦਾਰ ਬਲਵੰਤ ਸਿੰਘ ਚੋਹਲਾ ਸਾਹਿਬ, ਉਹਨਾਂ ਦਾ ਬੇਟਾ ਜੀ ਰਵਿੰਦਰਜੀਤ ਸਿੰਘ ਸ਼ੈਟੀ, ਉਹ ਜੀ ਆਰ ਬੀ ਬੋਰਡ ਦਾ ਪ੍ਰਧਾਨ ਵੀ ਆ।
ਅੱਛਾ ਜੀ। ਹੂੰ ਹੂੰ
ਉਹ ਸਾਡਾ ਜੀ ਉੱਥੋਂ ਸਾਨੂੰ ਜਾਗ ਲੱਗਾ ਉਹਨਾਂ ਤੋਂ, ਉਹ ਮੇਰੇ ਉਸਤਾਦ ਜੀ ਸੀਗੇ।
ਹੂੰ ਹੂੰ ਹੂੰ
ਕਿਵੇਂ ਆ?
ਤੇ ਉਸ ਤੋਂ ਬਾਅਦ ਬਸ ਅੱਜ ਤੱਕ ਤੁਰੇ ਹੀ ਆਉਂਦੇ ਜੀ।
ਹੂੰ ਹੂੰ। ਉਹ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਜਿਵੇਂ ਹੁਣ ਅ, ਘੱਟੋ ਘੱਟ ਇੱਕ ਸੌ ਦਸ ਕੁ ਦੇ ਲਗਭਗ ਕੁੱਤੇ ਜਿਹੜੇ ਆ ਗਏ ਆ।
ਮੈਂ ਤਾਂ ਕਹੂੰਗਾ ਜੀ ਇਸ ਸ਼ੌਂਕ ਨਾਲ ਦੀ ਕੋਈ ਰੀਸ ਨਹੀਂ ਜੀ।
ਹੂੰ ਹੂੰ
ਜੋ ਸਾਡੇ ਅੱਜ ਪੰਜਾਬ 'ਚ ਮਾਹੌਲ ਚੱਲ ਰਿਹਾ ਨਾ ਜੀ, ਜਿਹੜਾ ਬੜਾ ਆਪਾਂ ਨਸ਼ਿਆਂ ਦਾ ਹੜ੍ਹ ਨਸ਼ਿਆਂ ਦਾ ਹੜ੍ਹ ਕਰ ਰਹੇ ਆ, ਚਲੋ ਹੈਗਾ ਵੀ ਆ, ਜਿਹੜਾ ਵੀ ਕੋਈ ਨੌਜਵਾਨ ਮੁੰਡਾ ਇਹ ਕੁੱਤਾ ਰੱਖ ਲੂਗਾ ਨਾ, ਨਸ਼ਿਆਂ ਦੀ ਤਾਂ ਦੂਰ ਦੀ ਗੱਲ ਆ, ਉਹ ਬਾਜ਼ਾਰ ਨੂੰ ਜਾਣੋਂ ਵੀ ਹਟ ਜਾਂਦਾ।
ਹੂੰ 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 ਹੂੰ। ਵੀ ਉਹਦੀ ਸੇਵਾ ਤੇ ਲੱਗਿਆ ਰਹਿੰਦਾ।
ਜੇ ਤੁਹਾਨੂੰ ਸੱਚੀ ਗੱਲ ਦੱਸੀ,
ਬਿਲਕੁਲ ਬਾਈ ਜੀ, ਇਹਦੇ ਬਹਾਨੇ ਸਭ ਤੋਂ ਪਹਿਲਾਂ ਅਰਲੀ ਉੱਠੂਗਾ ਜੀ,
ਸਾਫ ਬਸ
ਹੂੰ
ਟਾਈਮ ਦਾ ਪੰਚੁਅਲ ਹੋਊਗਾ
ਤੜਕੇ ਉੱਠੂਗਾ,
ਹੂੰ
ਤੇ
ਆਪਣੇ ਕੁੱਤੇ ਨੂੰ ਫੇਰੂਗਾ, ਆ ਕੇ ਉਹਨੂੰ ਖਵਾਊ ਪਿਆਊਗਾ।
ਬਿਲਕੁਲ
ਹੂੰ।
ਜੇ ਉਹਨੂੰ ਖਵਾਉਣ ਪਿਆਉਣ ਦੀ ਨੌਲੇਜ ਲਊਗਾ ਤੇ ਖੁਦ ਵੀ ਖਾਣ ਪਾਣ ਦੀ ਨੌਲੇਜ ਉਹਨੂੰ।
ਖੁਦ ਵੀ ਤੰਦਰੁਸਤ ਰਹੂੰਗਾ ਜੀ।
ਕਿੰਨਾ ਕੁ ਮਤਲਬ ਕਿ ਕਹਿ ਲਓ ਵੀ ਆਪਣਾ ਖਰਚ ਹੋ ਜਾਂਦਾ ਜੇ ਇੱਕ ਵਧੀਆ ਕੁੱਤੇ ਦੀ ਪਰਵਰਿਸ਼ ਕਰਨੀ ਹੋਵੇ?
ਖਰਚ ਵਾਲੇ ਚੱਕਰ 'ਚ ਜੇ ਆਪਾਂ ਨਾ ਹੀ ਪਈਏ ਤੇ ਵਧੀਆ ਗੱਲ ਆ ਜੀ, ਕਿਉਂਕਿ ਖਰਚ ਤਾਂ ਹੋਣਾ ਜੀ, ਠੀਕ ਹੈ ਨਾ ਜੀ।
ਨਹੀਂ ਚਲੋ ਕੋਈ ਨਵੀਂ ਜਿਹੜੀ ਨਵੀਂ ਜਨਰੇਸ਼ਨ ਆ, ਨਵੀਂ ਜਿਹੜੀ ਨਵੀਂ ਜਨਰੇਸ਼ਨ ਉਹਨੂੰ ਕੋਈ ਸੇਧ ਮਿਲਦੀ ਆ।
ਨਵੀਂ ਜਨਰੇਸ਼ਨ ਨੂੰ ਇਹਦਾ ਕੀ ਆ, ਪੰਜ ਸੌ ਨਾਲ ਸੱਤ ਸੌ ਹੋ ਜੂ ਦਿਹਾੜੀ ਦਾ ਖਰਚ, ਉਹ ਵੀ ਵੱਡੇ ਕੁੱਤੇ ਤੇ ਜਾ ਕੇ ਹੁੰਦਾ, ਥੱਲਿਓਂ ਛੋਟਾ ਕੁੱਤਾ ਤਾਂ ਬੋਲਦਾ ਹੁੰਦਾ, ਨਾਰਮਲ ਘਰ 'ਚ ਜਿੱਦਾਂ ਆਮ ਆਪਣੇ ਪਿੰਡਾਂ 'ਚ ਆ, ਪਿੰਡਾਂ ਦੇ ਵਿੱਚ ਤਾਂ ਆਪਣੇ ਆਮ ਦੁੱਧ ਪਾਣੀ ਘਰ 'ਚ ਹੁੰਦਾ ਜ਼ਿਮੀਂਦਾਰੇ ਪਰਿਵਾਰਾਂ 'ਚ, ਉਹਨਾਂ ਦੇ ਤਾਂ ਨਾਰਮਲ ਖੁਰਾਕ ਨਾਲ ਹੀ ਕਤੂਰਾ ਪਲਦਾ ਆਉਂਦਾ ਜੀ।
ਅੱਛਾ ਜੀ। ਹੂੰ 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 ਹਾਂ ਹਾਂ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਇੱਕ ਗੱਲ ਹੋਰ, ਇੱਕ ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਆ, ਇੱਕ ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਕਮੇਟੀ ਆ ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਫਿਰ ਬਾਅਦ 'ਚ ਖਰਚ ਤਾਂ ਸ਼ੁਰੂ ਹੁੰਦੇ ਆ ਜਦੋਂ ਸਪੈਸ਼ਲ ਡਾਈਟ ਤੇ ਹੁੰਦੇ ਆ।
ਕੋਈ ਪ੍ਰਬੰਧ ਜਿਵੇਂ ਆ ਇਹ ਉਹ ਪਰ ਉਹ ਕਹਿੰਦੇ ਵੀ ਉੱਪਰ ਚਾਨਣੀ ਵਗੈਰਾ ਹੋਣੀ ਚਾਹੀਦੀ।
ਨਹੀਂ, ਪ੍ਰਬੰਧ ਠੀਕ ਆ ਜੀ। ਨਹੀਂ, ਕੋਈ ਏਡੀ ਗੱਲ ਨਹੀਂ ਜੀ, ਹਜੇ ਕਿੱਡੀ ਗੱਲ ਆ, ਮਾੜੀ ਮੋਟੀ ਹਵਾ ਲੱਗਦੀ ਆ, ਕੋਈ ਏਡੀ ਗੱਲ ਨਹੀਂ।
ਹੂੰ
ਆਹ ਪਰਦਾ ਜਿਹੜਾ ਇਹ ਸੋਹਣਾ ਲਾਇਆ ਇਹਨਾਂ ਨੇ, ਇਹ ਹੋਰ ਵੀ ਲੰਮਾ ਲਾਇਆ ਜਾ ਸਕਦਾ, ਉਹਦੇ ਨਾਲ ਫਾਇਦਾ ਹੀ ਫਾਇਦਾ ਹੈ।
ਹੂੰ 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 ਹੂੰ
ਜਿੰਨਾ ਟਰੈਕ ਦੇ ਨਾਲ ਨਾਲ ਪਰਦਾ ਲੰਮਾ ਹੋਊਗਾ, ਉਨੇ ਹੀ ਜਾਨਵਰ ਸੌਖੇ ਪੈਂਦੇ ਆ ਔਰ ਖੁੱਲ੍ਹਾ ਥਾਂ ਮਿਲਦਾ ਜਾਨਵਰਾਂ ਨੂੰ ਫਿਰਨ ਨੂੰ ਉਹਨਾਂ ਨੂੰ।
ਹੂੰ ਹੂੰ ਨਹੀਂ ਨਹੀਂ।
ਤੇ ਜਿਹੜਾ ਆਪਾਂ ਥੋੜ੍ਹੇ ਥਾਂ 'ਚ ਕਵਰ ਕਰ ਦਿੰਦੇ ਆ, ਉਹਦੇ ਨਾਲ ਹੁੱਟ ਆਉਂਦਾ, ਉਹਦੇ ਨਾਲੋਂ ਇਹ ਬੈਸਟ ਆ ਜੀ, ਵਧੀਆ ਜੀ।
ਹੂੰ ਉਹ ਗਰਮੀ ਹੋ ਗਰਮੀ ਗਰਮੀ ਹੋ ਜਾਂਦੀ ਹੈ। ਠੀਕ ਹੈ।
ਥੋੜ੍ਹਾ ਹੋਰ ਘੰਟਾ ਇੱਕ, ਹੋਰ ਘੰਟਾ ਇੱਕ ਆ ਹੀਟ ਜੀ ਰਹਿਣੀ ਆ, ਇੱਕ ਵਜੇ ਤੋਂ ਬਾਅਦ ਢਲ ਜਾਣਾ, ਹੁਣ ਉਹ ਦਿਨ ਬਦਲਦੇ ਜਾਂਦੇ ਆ, ਉਹ ਪਿੱਛੇ ਦੀ ਗੱਲ ਆ ਜੀ।
ਹੂੰ ਬਿਲਕੁਲ ਬਿਲਕੁਲ, ਧੰਨਵਾਦ। ਠੀਕ ਹੈ, thank you, thank you, thank you.
ਬਾਕੀ ਖੁੱਲ੍ਹਾ ਡੁੱਲਾ ਥਾਂ ਦੀ ਕੋਈ ਕਮੀ ਨਹੀਂ ਜੀ, ਕਮੀਆਂ ਕੱਢਣ ਨੂੰ ਤਾਂ ਕੱਢੀ ਜਾਂਦੇ।
ਕੱਢੀ ਜਾਂਦੇ। ਹਾਂਜੀ ਹਾਂਜੀ। ਹਾਂ ਵੀਰ, ਕੀ ਸ਼ੁਭ ਨਾਂ ਹੈਗਾ ਆ? ਸੋਹਣ ਸਿੰਘ, ਥੋੜਾ ਉੱਚਾ ਬੋਲਿਓ। ਤੇ ਆਹ ਟਰੈਕ ਜਿਹੜਾ ਆ ਇਹ ਤੁਸੀਂ ਇੱਥੇ ਬਣਾ ਰਹੇ ਆ, ਤੇ ਕਿੰਨਾ ਕੁ ਸਮਾਂ ਹੋ ਗਿਆ ਅ, ਤੁਹਾਨੂੰ ਇਹ ਕੰਮ ਕਰ ਕਰਦੇ ਆ?
ਇਹ ਚਾਰ ਪੰਜ ਸਾਲ ਹੋਏ।
ਚਾਰ ਪੰਜ ਸਾਲ ਹੋਏ ਆ। ਨੌ ਕਹਿੰਦੇ ਤੁਹਾਡਾ ਕਾਫੀ ਜ਼ਿਆਦਾ ਹੋ ਗਿਆ ਵੀ ਇਹ ਪੂਰੇ ਪੰਜਾਬ ਦੇ ਵਿੱਚ ਅ, ਜਾਣਦੇ ਆ। ਕੋਈ ਵਜ੍ਹਾ ਹੁੰਦੀ ਆ ਤਾਂ ਹੀ ਜਾਣਦੇ ਆ।
ਆਈ ਆਈ ਮੇਲੇ ਲਾਉਂਦੇ ਸਾਰੇ।
ਮੇਲੇ ਸਾਰੇ ਲਾਉਂਦੇ ਆ। ਕਿ ਕਿੰਨੇ ਕੁ ਮੇਲੇ ਲੱਗ ਜਾਂਦੇ ਆ ਸੀਜ਼ਨ ਦੇ ਵਿੱਚ? ਹੈ ਅਣਮਿੱਥੀ ਗੱਲ ਆ। ਅੱਛਾ। ਹੂੰ ਹੂੰ ਇਹ ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਇਹ ਆਹ ਪ੍ਰੋਜੈਕਟ ਜਿਹੜਾ ਤੁਸੀਂ ਇਹ ਲ- ਲਾਇਆ ਹੋਇਆ ਤੇ ਇਹ ਪ੍ਰੋਫੈਸ਼ਨ ਤੁਹਾਡਾ ਹੈਗਾ ਆਪਦਾ, ਤੇ ਇਹ ਜਿਵੇਂ ਟੂਰਨਾਮੈਂਟ ਤੇ ਜਾਂਦੇ ਆ ਫਿਰ ਕਿੰਨੇ ਪੈਸੇ ਲੈਂਦੇ ਤੁਸੀਂ?
ਹਾਂਜੀ ਹਾਂਜੀ। ਦਸ ਹਜ਼ਾਰ ਰੁਪਇਆ।
ਦਸ ਹਜ਼ਾਰ ਰੁਪਇਆ ਉਹ ਲੈਂਦੇ ਆ, ਨਹੀਂ ਵੀ ਕਿ ਕੋਈ ਵੀ ਤੁਹਾਨੂੰ ਕਿਸੇ ਵੀ ਟੂਰਨਾਮੈਂਟ ਤੇ ਬੁਲਾਇਆ ਜਾ ਸਕਦਾ।
ਹਾਂਜੀ ਹਾਂਜੀ।
ਅਹ ਤੇ ਕੀ ਮੋਬਾਈਲ ਨੰਬਰ ਹੈਗਾ ਤੁਹਾਡਾ?
ਚੁਰਾਨਵੇਂ ਛੇ ਛੱਤੀ ਛਿਆਨਵੇਂ ਸੱਤ ਬੱਤੀ।
ਹਾਂ, ਠੀਕ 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 ਆ। ਪੰਜਾਬ ਉੱਦਾਂ ਜੇ ਦੇਖਿਆ ਜਾਵੇ ਵੀ ਪੰਜਾਬ ਦੇ ਵਿੱਚ ਆਈਡੀਆ ਜਾਂ ਲਗਭਗ ਕਿੰਨੇ ਕੁ ਟੂਰਨਾਮੈਂਟ ਲਾ ਦਿੰਦੇ ਆ?
ਲਾ ਦਿੰਦੇ ਪੰਜਾਹ ਕੁ ਸੀਜ਼ਨ ਦੇ।
ਪੰਜਾਹ ਸੀਜ਼ਨ ਦੇ ਲਾ ਦਿੰਦੇ। ਠੀਕ।